ਮਸ਼ਹੂਰ ਵਲੌਗਰ ਤੇ ਇੰਸਟਾਗ੍ਰਾਮਰ Deep Matharu ਅਤੇ ਉਸ ਦੀ ਪਤਨੀ Sandeep ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ। ਤੇ ਹੁਣ ਉਹਨਾਂ ਦਾ ਸੋਸ਼ਲ ਮੀਡੀਆ ਤੇ ਇੱਕ ਨਵਾਂ ਹੀ ਮੁੱਦਾ ਛਿੜ ਗਿਆ ਹੈ, ਉਹ ਹੈ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕ Deep Matharu ਦੇ ਵਲੌਗਸ ਦੇ ਨੀਚੇ ਤੇ Sandeep Hargun ਦੇ ਵਲੌਗਸ ਦੇ ਨੀਚੇ ਜਾ ਕੇ ਕਮੈਂਟ ਕਰ ਰਹੇ ਹਨ ਕਿ Sandeep ਆ ਜਿਹੜੀ ਉਹ ਆਪਣੇ ਘਰ ਕਿਉਂ ਨਹੀਂ ਰਹਿ ਰਹੀ ਤੇ ਉਹਨਾਂ ਦੇ ਵਿਚਕਾਰ ਕੀ ਹੋਇਆ ਹੈ ਜੋ ਉਹਨਾਂ ਨੂੰ ਵੱਖ-ਵੱਖ ਰਹਿਣਾ ਪੈ ਰਿਹਾ ਹੈ। ਜਿਸ ਤੋਂ ਬਾਅਦ Deep Matharu ਨੇ ਵੀ ਆਪਣੇ ਚੈਨਲ ਤੇ ਪਿਛਲੇ ਦਿਨੀ ਲਾਈਵ ਆ ਕੇ ਬੋਲਿਆ ਸੀ ਕਿ Sandeep ਜਲਦ ਹੀ ਘਰ ਆਉਣ ਵਾਲੀ ਹੈ ਤੇ ਲੋਕ ਇੱਥੋਂ ਤੱਕ ਬੋਲ ਰਹੇ ਸਨ ਕਿ ਉਹਨਾਂ ਦਾ ਤਲਾਕ ਹੋ ਗਿਆ ਹੈ। ਪਿਛਲੇ ਦਿਨੀ ਉਸ ਦੀ ਮਾਂ ਵਾ ਜਿਹੜੀ ਉਹ ਵੀ ਬਿਮਾਰ ਹੋਣ ਦੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ Sandeep ਉਸ ਟਾਈਮ ਵੀ ਉਸ ਦਾ ਪਤਾ ਲੈਣ ਜਾਂ ਉਹਨਾਂ ਦੇ ਘਰ ਨਹੀਂ ਆਈ। ਜਿਸ ਤੋਂ ਬਾਅਦ ਕਮੈਂਟ ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਕਾਫੀ ਜ਼ਿਆਦਾ ਕੀਤੇ ਕਿ ਇਸ ਸਮੇਂ Sandeep ਨੂੰ ਆਪਣੀ ਸੱਸ ਦੇ ਨਾਲ ਹੋਣਾ ਚਾਹੀਦਾ ਸੀ ਤੇ ਦੁੱਖ ਵੰਡਾਉਣਾ ਚਾਹੀਦਾ ਸੀ। ਜਿਸ ਤੋਂ ਬਾਅਦ ਹੁਣ ਲੋਕਾਂ ਨੇ ਕਾਫੀ ਕਮੈਂਟ ਲਗਾਤਾਰ ਜਿਹੜੇ Sandeep Hargun ਦੇ ਨਵੇਂ ਚੈਨਲ ਤੇ ਕੀਤੇ ਹਨ, ਜਿਸ ਤੋਂ ਬਾਅਦ Sandeep ਨੇ ਲਾਈਵ ਆ ਕੇ ਵੱਡਾ ਸੱਚ ਲੋਕਾਂ ਨੂੰ ਦੱਸ ਦਿੱਤਾ ਹੈ। ਤਾਂ Deep Matharu ਤੇ Sandeep ਦੇ ਤਲਾਕ ਦੀਆਂ ਅਫਵਾਹਾਂ ਤੋਂ ਬਾਅਦ Sandeep ਨੇ ਲਾਈਵ ਆ ਕੇ ਇਹ ਗੱਲ ਬੋਲ ਦਿੱਤੀ ਹੈ ਕਿ ਮੈਂ ਤੁਹਾਨੂੰ ਜਲਦ ਹੀ ਦੱਸਾਂਗੀ ਕਿ ਮੈਂ ਆਪਣੇ ਜਿਹੜਾ ਸਹੁਰਾ ਪਰਿਵਾਰ ਦੇ ਵਿੱਚ ਕਿਉਂ ਨਹੀਂ ਰਹਿ ਰਹੀ। ਤੇ ਉਸਨੇ ਤਲਾਕ ਦੇ ਨਾਂ ਤੇ ਜਾਂ ਤਲਾਕ ਦੇ ਕਮੈਂਟਾਂ ਤੇ ਵੀ ਇਹ ਗੱਲ ਬੋਲੀ ਹੈ ਕਿ ਮੈਂ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਦੱਸੂਗੀ, ਕਿਉਂਕਿ ਮੈਨੂੰ ਤੁਹਾਡੇ ਨਾਲ ਗੱਲ ਕਲੀਅਰ ਤਾਂ ਕਰਨੀ ਹੀ ਪੈਣੀ ਹੈ, ਕਿਉਂਕਿ ਲੋਕ ਕਾਫੀ ਜ਼ਿਆਦਾ ਉਹਨਾਂ ਦੇ ਰਿਸ਼ਤੇ ਬਾਰੇ ਕਮੈਂਟ ਕਰ ਰਹੇ ਹਨ। ਤਾਂ ਇਸ ਚੀਜ਼ਾਂ ਤੋਂ ਬਾਅਦ ਇਹੀ ਲੱਗਦਾ ਹੈ ਕਿ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਚੱਲ ਰਿਹਾ ਹੈ। ਬਾਕੀ ਜਿਵੇਂ ਹੀ ਉਹ ਕੋਈ ਅਪਡੇਟ ਦੇਣਗੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਹੋਇਆ ਵੀ ਹੈ ਤਾਂ ਉਹਨਾਂ ਨੂੰ ਬੈਠ ਕੇ ਮਸਲਾ ਸੋਲਵ ਕਰਨਾ ਚਾਹੀਦਾ ਹੈ ਤੇ ਬਾਕੀ ਪਰਮਾਤਮਾ ਉਹਨਾਂ ਦੋਨਾਂ ਨੂੰ ਹਮੇਸ਼ਾ ਇਕੱਠੇ ਤੇ ਹੱਸਦਾ ਵਸਦਾ ਰੱਖੇ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।